ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੁਹਿੰਮ ਅੱਜ ਭਾਰੀ ਸਫਲਤਾ ਮਿਲੀ ਐਸਟੀਐਫ ਜਲੰਧਰ ਰੇਂਜ ਦੀ ਪੁਲਿਸ ਪਾਰਟੀ ਨੂੰ ਭਾਰੀ ਸਫਲਤਾ ਮਿਲੀ ਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ ਇੱਥੇ ਮੁਖਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯੋਗਰਾਜ ਸਿੰਘ ਹਰਦੀਪ ਸਿੰਘ ਜਿਹੜੇ ਤਿੰਨੇ ਜੰਡੇ ਵਾਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਗਏ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਮਦਗੀ ਹੋ ਸਕਦੀ ਆ ਜੋ ਏਸੀ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲੱਗ ਗਏ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾ ਦੇ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚ ਜਦੋਂ ਇਹਨਾਂ ਨੇ ਤਲਾਸ਼ੀ ਲਈ ਇਸ ਐਕਟਵਾਦੀ ਜਾਂ ਇਹਨਾਂ ਦੇ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਖਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲੋਂ ਕਿੰਨਾ ਕਿਲੋ ਹੈਰੋਇਨ ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿਥੋਂ ਇਹ ਹਰੋਇਨ ਲੈ ਕੇ ਆਏ ਤੇ ਗਾਂ ਕਿਥੇ ਸਪਲਾਈ ਕਰਨੀ ਸੀ ਸਰ ਐਕਟੀਵਾ ਤੋਂ ਇਲਾਵਾ ਜਾਂ ਹਰੋਂ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਨਾਂ ਕੋਲੋਂ ਬਰਾਮਦ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁਛਗਿਸ਼ ਦਾ ਵਿਸ਼ਾ ਜੀ ਹਜੇ ਹੁਣ ਪੁਛਗਿਸ਼ ਕਰਾਂਗੇ ਇਨਾਂ ਦੀ ਸਵੇਰੇ ਰਿਮਾਨ ਲੈ ਕੇ ਪੁਛਗਿਸ਼ ਕਰਾਂਗੇ ਹਜੇ ਹੋਰ ਪੁਛਗਿਸ਼ ਕਰਨੀ ਹੈ ਇਸ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ-ਕਿਹੜੇ ਇਨਾਂ ਦੇ ਪਰਚੇ ਦਰਜ ਐ ਪਹਿਲਾਂ ਕੋਈ ਜਾਂ ਇਨਾਂ ਦੇ ਸਾਥੀ ਕੌਣ ਐ ਇੱਥੋਂ ਸਮਾਨ ਲੈ ਕੇ ਆਇਆ ਕਿੱਥੇ ਦੇਣ ਜਾਣਾ ਸਾਰਾ ਪੁੱਛ ਕੁੱਛ ਕਰਨੀ ਬਾਕੀ ਹੈ ਜੀ ਅਜੇ ਅ ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੁਹਿੰਮ ਅੱਜ ਬੜੀ ਸਫਲਤਾ ਮਿਲੀ ਐਸਟੀਐਫ ਜਲੰਧਰ ਰੇਂਜ ਦੀ ਪੁਲਿਸ ਪਾਰਟੀ ਨੂੰ ਬੜੀ ਸਫਲਤਾ ਮਿਲੀ ਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ ਇੱਥੇ ਮੁਖਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯੁਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਤਿੰਨੇ ਜੰਡੇ ਵਾਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਨੇ ਭਾਰੀ ਮਾਤਰਾ 'ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਦੇ ਲੱਗ ਕੇ ਆ ਉੱਥੇ ਵੀ ਭਾਰੀ ਮਾਤਰਾ 'ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰામਦਗੀ ਹੋ ਸਕਦੀ ਆ ਜੋ ਐਸ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲੱਗ ਕੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾ ਦੇ ਉੱਪਰ ਤਿੰਨੇ ਵਿਅਕਤੀ ਆਰਏਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚੋ ਜਦੋਂ ਇਹਨਾਂ ਦੀ ਤਲਾਸ਼ੀ ਲਈ ਇਸ ਐਕਟਵਾਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਹਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲੋਂ ਹਿਰੋਇਨ ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਨਾਂ ਕੋਲੋਂ ਵੱਧ ਤੋਂ ਵੱਧ ਪੁਸ਼ਕਿਸ਼ ਕੀਤੀ ਜਾਊਗੀ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿੱਥੋਂ ਐ ਹਿਰੋਇਨ ਲੈ ਕੇ ਆਏ ਤੇ ਗਾਂ ਕਿੱਥੇ ਸਪਲਾਈ ਕਰਨੀ ਸੀ ਸਰ ਐਕਟੀਵਾ ਤੋਂ ਇਲਾਵਾ ਜਾਂ ਹਰਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਨਾਂ ਕੋਲੋਂ ਬ੍ਰਾਹਮਣ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁਸ਼ਕਿਸ਼ ਦਾ ਵਿਸ਼ਾ ਜੀ ਹਜੇ ਹੁਣ ਪੁਸ਼ਕਿਸ਼ ਕਰਾਂਗੇ ਇਨਾਂ ਦੀ ਸਵੇਰੇ ਰਿਮਾਂਡ ਲੈ ਕੇ ਪੁਸ਼ਕਿਸ਼ ਕਰਾਂਗੇ ਹਜੇ ਹੋਰ ਪੁਸ਼ਕਿਸ਼ ਕਰਨੀ ਹੈ ਇਸ ਤੋਂ ਪਤਾ ਕੀਤਾ ਜਾਊਗਾ ਹੋਰ ਕਿਹੜੇ-ਕਿਹੜੇ ਇਨਾਂ ਦੇ ਪਰਚੇ ਦਰਜ ਹੈ ਪਹਿਲਾਂ ਕੋਈ ਯਾ ਇਹਨਾਂ ਦੇ ਸਾਥੀ ਕੌਣ ਹੈ ਕਿੱਥੋਂ ਸਮਾਨ ਲੈ ਕੇ ਆਇਆ ਕਿੱਥੇ ਦੇਣ ਜਾਣਾ ਸਾਰਾ ਪੁੱਛ ਕਚ ਕਰਨੀ ਬਾਕੀ ਹੈ ਜੀ ਅਜੇ